ਨਾਮ ਹੈ ਭਾਈ ਤੁਹਾਡਾ?
ਮੇਰਾ ਸਨੀ ਕੁਮਾਰ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ, ਕੀ ਹੋਇਆ?
ਮੈਂ ਰਹਿੰਦਾ ਜੀ ਬਾਂਗਰੂ ਮਹੱਲੇ, ਖਵਾਜਾ ਕੋਠੀ ਚੌਕ।
ਹਾਂਜੀ ਹਾਂਜੀ ਸਰ, ਠੀਕ ਹੈ। ਕੀ ਹੋਇਆ?
ਇਹ ਹੋਇਆ ਜੀ ਇੱਕ ਤਾਰੀਖ ਨੂੰ ਸਵੇਰੇ ਚਾਰ ਸਵਾ ਚਾਰ ਦੇ ਵਿੱਚ ਇੱਕ ਟਰੱਕ ਡਰਾਈਵਰ ਸੀਗਾ, ਉਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ, ਉਹਦੇ ਕੋਲ ਕੰਟਰੋਲ ਨਹੀਂ ਹੋ ਰਿਹਾ ਸੀਗਾ। ਪਿੱਛੋਂ ਬਹੁਤ ਜ਼ਿਆਦਾ ਸਪੀਡ ਦੇ ਨਾਲ ਉਹਨੇ ਗੱਡੀ ਖੜ੍ਹੀ ਸੀ ਮੇਰੀ ਇੱਥੇ ਪਾਰਕ, ਉੱਥੇ ਹੀ ਲੱਗੀ, ਉੱਥੇ ਲੱਗਦੀ ਮੇਰੀ ਗੱਡੀ। ਉਹਨੇ ਬਹੁਤ ਜ਼ਿਆਦਾ ਸਪੀਡ ਤੋਂ ਪਿੱਛੋਂ ਲੈ ਕੇ ਆ ਰਿਹਾ ਸੀ, ਉਹਨੇ ਸਿੱਧਾ ਮੇਰੀ ਗੱਡੀ ਨੂੰ ਹਿੱਟ ਕੀਤਾ ਸੀ। ਜਦੋਂ ਕਾਰ ਨੂੰ ਹਿੱਟ ਕੀਤਾ, ਉਸ ਤੋਂ ਬਾਅਦ ਕੰਟਰੋਲ ਨਹੀਂ ਹੋਇਆ, ਉਹਨੇ ਜਦੋਂ ਦੂਸ ਟਰੱਕ ਨੂੰ ਦੂਸਰੀ ਸਾਈਡ 'ਤੇ ਜਾ ਕੇ ਦੂਸਰੀ ਗੱਡੀ ਨੂੰ ਹਿੱਟ ਕਰਤਾ ਜੀ। ਹੁਣ ਤੁਸੀਂ ਦੇਖ ਸਕਦੇ ਹੋ ਮੇਰੀ ਮੇਰੀ ਗੱਡੀ ਔਰ ਦੂਸਰੀ ਗੱਡੀ ਟੋਟਲੀ ਫੁੱਲ ਡੈਮੇਜ ਹੋ ਚੁੱਕੀ ਹੈ ਜੀ। ਉਹ ਮੈਨੂੰ ਲੱਗਦਾ ਰਿਪੇਅਰ ਹੋਣ ਦੇ ਹਾਲਤ ਵਿੱਚ ਨਹੀਂ ਹੈ ਕਿ ਜਿੱਦਾਂ ਤੋਂ ਤੁਸੀਂ ਅ, ਦੇਖ ਸਕਦੇ ਹੋ ਗੱਡੀ ਦੀ ਫੋਟੋਆਂ ਤੁਸੀਂ ਦਿਖਾਈਆਂ ਵੀਡੀਓ ਦੇ ਵਿੱਚ।
ਤੇ ਅੱਛਾ, ਇਹ ਇਹ ਟਰੱਕ ਡਰਾਈਵਰ ਇੱਥੇ ਕੀ ਅਮੂਮਨ ਆਉਂਦੇ ਨੇ ਟਰੱਕ ਇੱਥੇ? ਔਰ ਆਉਂਦੇ ਆ ਤੇ ਉਹਦਾ ਕਾਰਨ ਕੀ ਹੈ?
ਹਾਂਜੀ ਹਾਂਜੀ। ਨਹੀਂ, ਐਕਚੁਅਲੀ ਸਰ ਇੱਦਾਂ ਜੀ, ਦੇਖੋ ਇਹ ਹੈਗਾ ਰੈਜ਼ੀਡੈਂਸ਼ੀਅਲ ਏਰੀਆ, ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਸਾਰੇ ਪਾਸੇ ਘਰ ਹੈ। ਔਰ ਇਹਨਾਂ ਨੇ ਕੀ ਕੀਤਾ ਹੈ, ਤੁਸੀਂ ਇੱਧਰ ਕੈਮਰਾ ਲਗਾ ਕੇ ਦੇਖ ਸਕਦੇ ਹੋ, ਦਿਖਾ ਸਕਦੇ ਹੋ, ਸਾਰੇ ਪਾਸੇ ਟਰਾਂਸਪੋਰਟਾਂ ਖੁੱਲ੍ਹੀਆਂ ਹੋਈਆਂ ਜੀ। ਤੁਸੀਂ ਇਹ ਲਾ ਲਓ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋ ਜਾਂਦੇ ਨੇ ਜੀ ਇੱਥੇ ਛੋਟੇ ਹਾਥੀ ਔਰ ਜਿਹੜੇ ਮਹਿੰਦਰਾ ਬਲੈਰੋ ਵਗੈਰਾ ਹੁੰਦੀਆਂ, ਲੋਡ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਸਵੇਰੇ ਹੀ ਟ੍ਰੈਫਿਕ ਲੱਗਣਾ ਸ਼ੁਰੂ ਹੋ ਜਾਂਦਾ। ਇਸ ਦੇ ਚੱਕਰ 'ਚ ਅਸੀਂ ਬੜੀ ਵਾਰੀ ਡਿਵੀਜ਼ਨ ਨੰਬਰ ਤਿੰਨ ਸਾਡੇ ਬਿਲਕੁਲ ਨਾਲ ਲੱਗਦਾ, ਹਾਲਾਂਕਿ ਤਿੰਨ ਸੌ ਮੀਟਰ ਤੇ ਦੂਰੀ 'ਤੇ ਸਾਡਾ ਡਿਵੀਜ਼ਨ ਨੰਬਰ ਤਿੰਨ ਲੱਗਦਾ। ਅਸੀਂ ਬੜੀ ਵਾਰੀ ਉਹਨਾਂ ਨੂੰ ਅ, ਦਰਖਾਸਤ ਵੀ ਦਿੱਤੀ, ਕੰਪਲੇਂਟ ਵੀ ਦਿੱਤੀ ਹੋਈ ਹੈ ਜੀ, ਇੱਦਾਂ ਦਾ ਕਰਕੇ ਸਾਡੇ ਰੋਡ 'ਤੇ ਬੜੇ ਐਕਸੀਡੈਂਟ ਹੁੰਦੇ ਨੇ, ਟਰਾਂਸਪੋਰਟਾਂ ਕਰਕੇ ਲਾ ਲਓ ਜਾਂ ਹੋਰ ਕਰਕੇ, ਟ੍ਰੈਫਿਕ ਕਰਕੇ। ਅਤੇ ਸਾਡੀ ਇਹ ਵੀ ਸੁਣਵਾਈ ਉਹਨਾਂ ਨੇ ਮਤਲਬ ਕਿ ਇੰਨੀ ਖਾਸ ਹੋਈ ਨਹੀਂ ਸੀ, ਨਜ਼ਰਅੰਦਾਜ਼ ਕਰਤੀ ਸੀ।
ਨਜ਼ਰਅੰਦਾਜ਼ ਕਰ। ਠੀਕ ਹੈ, ਹੁਣ ਚਾਹੁੰਦੇ ਕੀ ਹੋ?
ਸਰ ਮੈਂ ਇਹ ਚਾਹੁੰਦਾ ਜੋ ਮੇਰੀ ਅ, ਨੁਕਸਾਨ ਹੋਇਆ ਗੱਡੀ ਦਾ ਵੀ ਮੈਂ ਚਾਹੁੰਦਾ ਵੀ ਮੇਰਾ ਜਿਹੜਾ ਹਰਜਾਨਾ ਭਰਿਆ ਜਾਵੇ।
ਤੇ ਹੋਰ?
ਅਤੇ ਟਰਾਂਸਪੋਰਟ ਤੋਂ ਇਹੀ ਚਾਹੁੰਦੇ ਜੀ ਅਸੀਂ ਐਸ ਐਚ ਓ ਸਾਹਿਬ ਨੂੰ ਪਹਿਲਾਂ ਕੰਪਲੇਂਟ ਦੇ ਕੇ ਆਏ ਸੀਗੇ, ਉਹਨਾਂ ਤੋਂ ਪਹਿਲਾਂ ਜਿਹੜੇ ਐਸ ਐਚ ਓ ਸਾਹਿਬ ਸੀਗੇ ਉਹਨਾਂ ਨੂੰ ਵੀ ਰਿਟਨ ਕੰਪਲੇਂਟ ਦਿੱਤੀ ਸੀ ਅਸੀਂ ਵੀ ਤੁਸੀਂ ਟਰਾਂਸਪੋਰਟਾਂ ਦੀ ਜਿਹੜੀ ਆਹ ਚੀਜ਼ ਹੈਗੀ ਸਾਡੀ ਪ੍ਰੋਬਲਮ ਨੂੰ ਹੱਲ ਕਰ ਦਿਓ। ਤੁਸੀਂ ਇਹ ਦੇਖੋ ਇਸ ਰੋਡ 'ਤੇ ਸਕੂਲ ਲੱਗਦੇ ਨੇ, ਚਾਰ ਸਕੂਲ ਹੈਗੇ ਆ ਜੀ, ਔਰ ਤੁਸੀਂ ਦੁਪਹਿਰ ਨੂੰ ਇੰਨੀ ਟ੍ਰੈਫਿਕ ਹੁੰਦੀ ਹੈ ਜੀ, ਤੁਸੀਂ ਅ, ਬੱਚੇ ਹੁੰਦੇ ਆ ਸਾਰੇ, ਮਤਲਬ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ।
ਇਹ ਏਰੀਆ ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ?
ਇਹ ਰੈਜ਼ੀਡੈਂਸ਼ੀਅਲ ਏਰੀਆ ਜੀ।
ਤੇ ਇਦਾਂ ਦਾ ਕਮਰਸ਼ੀਅਲ ਐਕਟੀਵਿਟੀ ਤਾਂ ਹੋ ਹੀ ਨਹੀਂ ਸਕਦੀ ਇੱਥੇ।
ਸਰ ਤੁਹਾਡੇ ਸਾਹਮਣੇ ਹੈ ਜੀ।
ਸਰ, ਇਹ ਸਾਰਾ ਰੈਜ਼ੀਡੈਂਸ਼ੀਅਲ ਏਰੀਆ ਹੈ, ਸਾਰਾ ਕਮਰਸ਼ੀਅਲ ਕੰਮ ਹੋ ਰਿਹਾ ਵਾ। ਅੱਜ ਤੋਂ ਕੁਝ ਸਾਲ ਪਹਿਲਾਂ ਇੱਥੇ ਇੱਕ ਬੱਚੇ ਦੀ ਡੈਥ ਹੋਈ ਸੀ ਇੱਕ ਗੱਡੀ ਥੱਲੇ ਆਉਣ ਕਰਕੇ।
ਲੱਡੂ ਪਤੰਗਾ ਵਾਲਾ।
ਉਹ ਸਕੂਲੇ ਜਾ ਰਿਹਾ ਸੀਗਾ ਤੇ ਪਿੱਛੋਂ ਗੱਡੀ ਬਹੁਤ ਤੇਜ਼ ਤੇਜ਼ ਆ ਰਹੀ ਸੀ, ਜਿਹਦੇ ਕਰਕੇ ਉਹਦਾ ਡੈਥ ਹੋ ਗਈ ਮੁੰਡੇ ਦੀ। ਤਾਂ ਵੀ ਉਹ ਇੱਕ ਦੋ ਦਿਨ ਰੌਲਾ ਰੱਪਾ ਹੋਇਆ, ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਆਖਿਰ ਉਹਨਾਂ ਦੇ ਘਰ ਦੇ ਚੁੱਪ ਕਰਕੇ ਸ਼ਾਂਤ ਨਾਲ ਬਹਿ ਗਏ। ਇਸ ਤੋਂ ਬਾਅਦ ਡੇਲੀ ਰੂਟ ਇਹਨਾਂ ਦਾ ਇਹੀ ਹੈ, ਸਵੇਰੇ ਅੱਠ ਵਜੇ ਟ੍ਰੈਫਿਕ ਸ਼ੁਰੂ ਹੋ ਜਾਂਦਾ, ਰਾਤੀ ਦਸ ਵਜੇ ਤੱਕ ਇਹਨਾਂ ਦਾ ਇਹੀ ਹਾਲ ਹੁੰਦਾ। ਦਸ ਵਜੇ ਤੋਂ ਬਾਅਦ, ਨੌ ਵਜੇ ਤੋਂ ਬਾਅਦ ਵੱਡੀਆਂ ਗੱਡੀਆਂ ਆਉਣੀ ਸ਼ੁਰੂ ਹੋ ਜਾਂਦੀ ਆ। ਪਰਸੋਂ ਦੀ ਗੱਲ ਹੈ, ਅਸੀਂ ਜਦੋਂ ਸਾਨੂੰ ਫੋਨ ਆਇਆ ਕਿ ਤੁਹਾਡੀ ਗੱਡੀ ਦਾ ਬਾਹਰ ਇਹਨਾਂ ਨੇ ਐਕਸੀਡੈਂਟ ਹੋ ਗਿਆ, ਜਦੋਂ ਅਸੀਂ ਬਾਹਰ ਆਏ, ਜਿਹੜੇ ਮੌਕੇ ਤੇ ਬੰਦੇ ਗੱਡੀ ਲੋਡ ਕਰਾ ਰਹੇ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਪਿੱਛੋਂ ਗੱਡੀ ਵਾਲਾ ਬਹੁਤ ਤੇਜ਼ ਆ ਰਿਹਾ ਸੀਗਾ, ਫੁੱਲ ਡਰਿੰਕਰ ਸੀਗਾ, ਦਾਰੂ ਪੀਤੀ ਹੋਈ ਸੀ ਰੱਜ ਕੇ। ਤੇ ਜਦੋਂ ਮੈਂ ਗੱਡੀ ਵਾਲੇ ਬੰਦੇ ਨੂੰ ਦੇਖਿਆ, ਉਹਨੇ ਮੈਨੂੰ ਦੋ ਤਿੰਨ ਲਫ਼ਜ਼ ਦੇ ਕੇ ਕਿਹਾ, ਕਹਿੰਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ, ਅਸੀਂ ਟਰਾਂਸਪੋਰਟ ਹੀ ਹੋਣੇ ਆ।
ਸਾਡੇ ਟਰਾਂਸਪੋਰਟ ਹੈ, ਸਾਨੂੰ ਕੁਛ ਨਹੀਂ ਤੁਸੀਂ ਕਰ ਸਕਦੇ, ਤੁਸੀਂ ਜੋ ਕਰਨਾ ਕਰ ਲਓ, ਮੈਨੂੰ ਮਾਰਨਾ ਮਾਰ ਦਿਓ।
ਔਰ ਤੁਸੀਂ
ਕਹਿੰਦਾ ਮੈਨੂੰ ਇੱਥੇ ਮਾਰ ਦਿਓ, ਤੁਹਾਡਾ ਪਤਾ ਨਹੀਂ ਕੀ ਹੋਣਾ। ਸਾਨੂੰ ਧਮਕੀ ਦੇ ਰਿਹਾ ਟਰਾਂਸਪੋਰਟ ਵਾਲਾ ਬੰਦਾ।
ਚਾਹੁੰਦੇ ਕੀ ਹੁਣ
ਸਰ, ਚਾਹੁੰਦੇ ਕੀ ਹੈ, ਸਾਡੀ ਦੋਨੋਂ ਗੱਡੀਆਂ, ਇੱਕ ਗੱਡੀ ਤਾਂ ਬਿਲਕੁਲ ਖਤਮ ਕਰਤੀ ਹੈ, ਬਿਲਕੁਲ ਜ਼ੀਰੋ ਕਰਤੀ, ਇੱਕ ਗੱਡੀ ਦਾ ਪੂਰਾ ਤੁਸੀਂ ਆਪ ਦੇਖ ਸਕਦੇ ਹੋ। ਸਾਨੂੰ ਇਹਦਾ ਹਰਜਾਨਾ ਦਿੱਤਾ ਜਾਵੇ ਤੇ ਹੋ ਸਕੇ ਜਿਹੜਾ ਇੱਥੇ ਹੋਟਲ ਬਣਿਆ ਹੋਇਆ ਉਹਦੇ ਕੋਲ ਬਿਲਕੁਲ ਪਾਰਕਿੰਗ ਜ਼ੀਰੋ ਹੈ, ਮੋਟਰਸਾਈਕਲ ਦੀ ਪਾਰਕਿੰਗ ਨਹੀਂ ਹੈ। ਜਾਂ ਤਾਂ ਇਹਨੂੰ ਕੋਈ ਇੱਥੇ ਪਾਰਕਿੰਗ ਕਰੇ ਜਾਂ ਤਾਂ ਹੋਟਲ ਚੱਕੇ ਇੱਥੋਂ ਦੀ। ਤੇ ਉਸ ਤੋਂ ਬਾਅਦ ਇਸ ਰੋਡ ਦੇ ਉੱਪਰ ਚਾਰ ਸਕੂਲ ਹੈ, ਉਸ ਤੋਂ ਬੱਚਾ ਟ੍ਰੈਫਿਕ ਹੁੰਦਾ, ਬੱਚੇ ਨੇ ਆਉਣਾ ਹੁੰਦਾ ਤੇ ਟਰੱਕਾਂ ਦਾ ਪੂਰਾ ਟ੍ਰੈਫਿਕ ਹੁੰਦਾ ਇੱਥੇ।
ਔਰ ਸਰ, ਤੁਸੀਂ ਇਹ ਦੇਖੋ, ਇੰਨਾ ਵੱਡਾ ਹਾਦਸਾ ਹੋ ਗਿਆ, ਹਾਲਾਂਕਿ ਇਹ ਰੋਡ ਤੇ ਸੀਸੀਟੀਵੀ ਲੱਗੇ ਹੋਏ ਨੇ। ਅਸੀਂ ਜਦੋਂ ਐਕਸੀਡੈਂਟ ਹੋ ਗਿਆ, ਉਹਦੀ ਥੋੜ੍ਹੇ ਦੇਰ ਬਾਅਦ ਅਸੀਂ ਹੋਟਲ ਵਾਲਿਆਂ ਕੋਲ ਓਨਰ ਕੋਲ ਗਏ। ਭਾਜੀ ਸਾਨੂੰ ਮਿਲੇ, ਅੰਦਰ ਰਿਸੈਪਸ਼ਨ 'ਤੇ ਬੈਠੇ ਸੀ, ਉਹ ਕਹਿੰਦੇ ਸੀ ਅਸੀਂ ਓਨਰ।
ਅੰਦਰ ਆਓ ਭਾਈ।
ਮੈਂ ਕਿਹਾ ਸਰ, ਇੱਦਾਂ ਕਰਕੇ ਗੱਲ ਹੈ ਜੀ, ਮੈਨੂੰ ਸੀਸੀਟੀਵੀ ਦੀ ਫੁਟੇਜ ਚਾਹੀਦੀ ਹੈ ਜਿਹੜਾ ਐਕਸੀਡੈਂਟ ਹੋਇਆ। ਸਰ, ਉਹ ਕਹਿੰਦੇ ਮੈਂ ਦਿੰਦਾ ਜੀ, ਮੈਂ ਹੁਣ ਦਿੰਦਾ ਜੀ, ਮੈਂ ਸ਼ਾਮ ਨੂੰ ਆ ਕੇ ਦਿੰਦਾ ਜੀ, ਮੈਨੂੰ ਕੰਮ ਹੈ ਜੀ। ਉਹ ਇੱਦਾਂ ਲਾਰੇ ਲਾਈ ਜਾਂਦੇ। ਮੈਂ ਹੁਣ ਥੋੜ੍ਹੀ ਦੇਰ ਪਹਿਲਾਂ, ਤੁਹਾਡੇ ਆਉਣ ਤੋਂ ਜਸਟ ਦਸ ਪੰਦਰਾਂ ਮਿੰਟ ਪਹਿਲਾਂ ਮੈਂ ਅੰਦਰ ਗਿਆ। ਮੈਂ ਕਿਹਾ ਜੀ ਸਰ, ਮੈਨੂੰ ਸੀਸੀਟੀਵੀ ਫੁਟੇਜ ਦੇ ਦਿਓ ਵੀ ਮੈਂ ਥਾਣੇ ਦੇਣੀ ਹੈ। ਉਹ ਕਹਿੰਦੇ ਸਰ, ਸਾਡੇ ਨਾ ਹਾਰਡ ਡਰਾਈਵ ਚੱਲ ਨਹੀਂ ਰਹੀ, ਹਾਰਡ ਡਰਾਈਵ ਖਰਾਬ ਹੈ ਜਾਂ ਰੱਬ ਜਾਣੇ ਕੋਈ। ਦੇਖੋ, ਜਿਹਨੇ ਦੇਣੀ ਹੁੰਦੀ ਉਹ ਪਹਿਲੀ ਵਾਰੀ ਫੁਟੇਜ ਦੇ ਦਿੰਦਾ ਹੁੰਦਾ, ਜਿਹਨੇ ਬਹਾਨਾ ਲਾਉਣਾ ਹੁੰਦਾ, ਲਾਰੇ ਲਾਉਣਾ ਹੁੰਦਾ।
ਪੁਲਿਸ ਨੂੰ ਇਤਲਾਹ?
ਸਰ, ਮੈਂ ਪੁਲਿਸ ਨੂੰ ਇਤਲਾਹ ਦਿੱਤੀ ਸੀਗੀ ਜੀ, ਉਸੇ ਟਾਈਮ ਪੁਲਿਸ ਬੁਲਾ ਲਈ ਸੀ ਜਦੋਂ ਐਕਸੀਡੈਂਟ ਹੋਇਆ ਸੀਗਾ। ਵੀਹ ਮਿੰਟ ਬਾਅਦ ਪੁਲਿਸ ਬੁਲਾ ਲਈ ਸੀਗੀ, ਉੱਥੇ ਆਪਣਾ ਪੁਲਿਸ ਕਰਮਚਾਰੀ ਆ ਗਏ ਸੀਗੇ ਇੱਥੇ।
ਉਹਨਾਂ ਨੇ ਕਾਰਵਾਈ ਕਰਤੀ?
ਹਾਂਜੀ, ਉਹਨਾਂ ਨੇ ਕਾਰਵਾਈ ਕਰਤੀ ਸੀਗੀ, ਉਹ ਡਰਾਈਵਰ ਨੂੰ ਥਾਣੇ ਲੈ ਗਏ ਸੀਗੇ ਜੀ। ਉਸ ਤੋਂ ਬਾਅਦ ਉਹਦਾ ਮੈਡੀਕਲ ਕਰਵਾ ਕੇ ਥਾਣੇ ਰੱਖ ਲਿਆ ਸੀਗਾ ਜੀ ਉਹਨਾਂ ਨੇ।
ਹੁਣ ਤੁਸੀਂ ਧਰਨਾ ਲਾਇਆ?
ਉਹ
ਸਰ, ਧਰਨਾ ਅਸੀਂ ਇਸ ਕਰਕੇ ਲਾਇਆ, ਅਸੀਂ ਅੱਜ ਥਾਣੇ ਗਏ ਆ, ਥਾਣੇ ਜਾ ਕੇ ਅਸੀਂ ਐਸਐਚਓ ਸਾਹਿਬ ਅੱਗੇ ਬੈਠੇ ਆ। ਸੋ ਉਹ ਕਹਿੰਦੇ ਜੀ ਮੁੰਡੇ ਦੀ ਉਹ ਜਿਹਦੀ ਐਕਸੀਡੈਂਟ ਹੋਇਆ ਸੀ ਉਹਦੀ ਤਾਂ ਹੋ ਗਈ ਬੇਲ, ਉਸ ਤੋਂ ਜਿਹੜੀ ਬਣਦੀ ਕਾਰਵਾਈ ਹੋਏਗੀ ਬਾਏ ਕੋਰਟ ਦੇ ਥਰੂ ਹੋਏਗੀ, ਜਿੱਦਾਂ ਵੀ ਹੋਏਗੀ। ਸਾਨੂੰ ਇਹ ਸਾਡਾ ਉਹ ਕੋਰਟ ਦੇ ਥਰੂ ਤੋਂ ਆਪਣਾ ਆਪਣਾ ਇਹਨੂੰ ਜ਼ਮਾਨਤ ਕਰਾ ਕੇ ਲੈ ਜਾਣਗੇ ਗੱਡੀ ਦੀ, ਫਿਰ ਸਾਡੀ ਗੱਡੀ ਇੱਥੇ ਖੜੀ ਦੀ ਖੜੀ ਰਹਿ ਗਈ ਹੈ। ਹੁਣ ਇਹ ਭਾਈ ਸਾਹਿਬ ਹੈ ਜਿਹਨੇ ਦੂਜੀ ਗੱਡੀ ਹੈ, ਇਹ ਅੰਬਾਲੇ ਤੋਂ ਆਏ ਨੇ, ਅੰਬਾਲੇ ਤੋਂ ਆਏ ਨੇ ਹੋਟਲ ਦੇ ਵਿੱਚ। ਹੋਟਲ ਵਾਲੇ ਨੇ ਕਿਹਾ ਕਿ ਪਾਰਕਿੰਗ ਹੈਗੀ, ਤੁਸੀਂ ਆ ਜਾਓ। ਬਾਕੀ ਜੋ ਵੀ ਇਹਨਾਂ ਨੂੰ ਪੁੱਛੋ।
ਸਰ, ਹੁਣ ਧਰਨਾ ਕਦ ਤੱਕ ਚੱਲੇਗਾ?
ਸਰ ਕ- ਦੇਖੋ ਜੀ, ਹੁਣ ਤੱਕ ਤਾਂ ਠੀਕ ਹੈ, ਬਾਕੀ ਜੇ ਸਾਡੀ ਸੁਣਵਾਈ ਨਾ ਹੋਈ, ਅਸੀਂ ਚਾਹੁੰਦੇ ਕਿ ਸਾਡਾ ਕੰਮ ਹੋਵੇ, ਜੇ ਸਾਡੀ ਸੁਣਵਾਈ ਨਾ ਹੋਈ ਅਸੀਂ ਕੱਲ੍ਹ ਧਰਨਾ ਜ਼ਰੂਰ ਲਾਵਾਂਗੇ ਜੀ।
ਦੇਖੋ ਸਰ, ਅਸੀਂ ਅਸੀਂ ਧਰਨਾ ਲਾਉਣ ਦੇ ਹੱਕ 'ਚ ਨਹੀਂ।